ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਪਸ਼ੂ ਅੱਜ ਦੋਸਤੋ ਘੱਟੋ ਘੱਟ ਤੁਹਾਨੂੰ ਆਪਾਂ 5-6 ਨਗ ਦਿਖਾਉਣੇ ਸੀ। ਫਿਲਹਾਲ ਜਿਹੜਾ ਮਾਲ ਵਿਕ ਚੁੱਕਿਆ, ਕੋਈ 4 ਪਸ਼ੂ ਸੇਲ ਹੋ ਚੁੱਕੇ ਆ ਤੇ ਦੋ ਐਨੀਮਲ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਨੀਲੀ ਰਾਵੀ ਦੀ ਬਹੁਤ ਖੂਬਸੂਰਤ, ਠੀਕ ਹੈ, ਜੱਗੋਂ ਨਿਆਰੀ ਇੱਕ ਝੋਟੀ ਦਿਖਾਵਾਂਗੇ, ਬਹੁਤ ਖੂਬਸੂਰਤ, ਚੰਗੀ ਫੇਸ ਕੁਆਲਿਟੀ, ਬਿਲਕੁਲ ਬਿੱਲੀ ਮਣਕਣੀ ਅੱਖ, ਸੋ ਸੋਹਣੇ ਸਟਰਕਚਰ ਦੇ ਵਿੱਚ ਦੋਸਤੋ ਇਹ ਝੋਟੀ ਹੋਊਗੀ। ਸੋ ਕਾਫੀ ਵੀਰਾਂ ਨੂੰ ਪਸੰਦ ਆਉਣ ਵਾਲੀ ਚੀਜ਼ ਅੱਜ ਆਪਾਂ ਦੋਸਤੋ ਤੁਹਾਨੂੰ ਦਿਖਾਵਾਂਗੇ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਨੀਲੀ ਰਾਵੀ ਦੀ ਕੋਈ ਮੱਝ ਝੋਟੀ ਨਿਕਲੇ ਤੇ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਪੇਸ਼ ਕੀਤੀ ਜਾਵੇ, ਠੀਕ ਆ ਜੀ। ਆਹ ਝੋਟੀ ਦਿਖਾਵਾਂਗੇ, ਬਹੁਤ ਖੂਬਸੂਰਤ ਆ। ਇੱਕ ਦੋਸਤੋ ਇਹ ਵੈੜ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਇੱਕ ਵੈੜ ਦਿਖਾ ਦਾਂਗੇ, ਇਹ ਵੀ ਗੱਭਣ ਆ ਵੈੜ, ਤਿਆਰੀ ਵਾਲੀ ਆ, ਠੀਕ ਆ ਜੀ। ਸੋ ਦੋ ਐਨੀਮਲ ਨੇ, ਦੋਵੇਂ ਵਿਕਾਊ ਆ। ਬਾਕੀ ਜਿਹੜਾ ਵੀ ਕੋਈ ਮੇਰਾ ਖਰੀਦਦਾਰ ਵੀਰ ਖਰੀਦਣ ਆ ਰਿਹਾ ਤੇ ਬਿਲਕੁਲ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਸੁਰ ਸਿੰਘ ਪਿੰਡ ਤੋਂ ਪਿੰਡ ਭੁੱਚਰ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦਾ ਘਰ ਆ ਤੇ ਭੁੱਲਰ ਡੇਅਰੀ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਆ। ਤਰੀਕ ਤੁਸੀਂ ਨੋਟ ਕਰ ਲਓ, ਅੱਜ 9 ਅਗਸਤ ਤੇ ਸਮਾਂ ਦੋਸਤੋ ਕੋਈ ਦੁਪਹਿਰ 1:30 ਵਜੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਵੀਰੇ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ। ਸੰਦੀਪ ਵੀਰੇ, ਬਹੁਤ ਵਧੀਆ। ਤਕਰੀਬਨ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਬੜਾ ਪ੍ਰੇਮ ਪਿਆਰ ਹੋ ਗਿਆ, ਸ਼ੌਂਕ ਵੈਸੇ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ।
ਹਾਂਜੀ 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 ਸੰਧੂ ਸਾਹਿਬ ਜੀ, ਕੱਲ ਵੀ ਆਪਣੇ ਕੋਲ ਦੋ ਝੋਟੀਆਂ ਨੀਲੀ ਰਾਵੀ ਦੀਆਂ ਹੈਗੀਆਂ ਸੀ ਤੇ ਕੋਈ ਵੀਰ ਆਪਣੇ ਸੱਜਣ ਲੈ ਗਿਆ ਜੀ।
ਅੱਛਾ ਜੀ। ਆਹ।
ਹਾਂਜੀ, ਸਵੇਰੇ ਵੀ ਆਪਣੇ ਕੋਲ ਅੱਜ ਵੀ ਕੋਈ ਤਿੰਨ ਮਈਆਂ ਸੀ, ਦੋ ਗਾਈਆਂ ਸੀ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਪਸ਼ੂ ਸੇਲ ਹੋ ਗਏ ਆ, ਦੋ ਪਸ਼ੂ ਆਪਣੇ ਕੋਲ ਰਹਿ ਗਏ ਆ ਜੀ।
ਹਾਂਜੀ। ਹਾਂਜੀ। ਆ ਤੁਸੀਂ ਦੱਸਿਆ ਸੀ 5-6 ਪਸ਼ੂ ਪਾਉਣੇ ਸੀ ਆਪਾਂ ਅੱਜ।
ਪੰਜ ਛੇ ਪਸ਼ੂ ਹੈਗੇ, ਹਾਂਜੀ ਹੈਗੇ ਸੰਧੂ ਸਾਹਿਬ, ਅਜੇ ਤੁਹਾਡੇ ਗਾੜੀ ਗਾੜੀ ਲਾ ਕੇ ਨੇ ਜੀ।
ਠੀਕ ਆ, ਠੀਕ ਆ। ਚਲੋ ਬਹੁਤ ਵਧੀਆ ਹੋ ਗਿਆ ਜੀ, ਮਾਲ ਇਸੇ ਤਰ੍ਹਾਂ ਵਿਕਦਾ ਰਹਿੰਦਾ ਫਿਰ ਆਪਣਾ।
ਹਾਂਜੀ, ਇਹ ਤਾਂ ਸੰਧੂ ਸਾਹਿਬ ਨਗੀਨਾ ਹੀ ਕੱਢ ਕੇ ਲਿਆਂਦਾ, ਵੇਖੋ ਬਹੁਤ ਜ਼ਿਆਦਾ ਹੀ ਖੂਬਸੂਰਤ ਹੈ।
ਨਹੀਂ ਜੀ। ਲਓ ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਪੂਰਾ ਸਟਰਕਚਰ, ਪੂਰੀ ਮਾਰਕਿੰਗ ਦਿਖਾ ਦਿੰਦਾ ਇਸ ਝੋਟੀ ਦੀ। ਸੰਦੀਪ, ਇਹ ਸੂਆ ਦੂਜਾ ਸੂੰਦੀ ਹੈ?
ਦੂਜਾ ਦੂਜਾ ਪਿਓਰ ਦੂਜਾ ਸੰਧੂ ਸਾਹਿਬ ਜੀ।
ਲਓ ਜੀ, ਜਾਂ ਵਾਈਟ ਫੇਸ ਆਪਾਂ ਕਹਿ ਸਕਦੇ ਹਾਂ, ਛੋਟਾ ਸਿੰਗ ਗੁਲਾਈ ਦੇ ਵਿੱਚ, ਠੀਕ ਹੈ ਜੀ। ਇਧਰੋਂ ਹਵਾਨੇ ਲੇਵੇ ਦਾ ਤੁਹਾਨੂੰ ਆ ਬਣਤਰ ਵਿਖਾ ਦਈਏ, ਆਹ ਵੇਖੋ ਜੀ, ਠੀਕ ਹੈ ਜੀ। ਬਹੁਤ ਸੋਹਣਾ ਸਟਰਕਚਰ ਆ ਲੇਵੇ ਹਵਾਨੇ ਦਾ। ਵੰਡ ਆਪਸੀ ਥਣਾਂ ਦੀ ਬਹੁਤ ਖੂਬਸੂਰਤ, ਮੁੱਠੀ ਮੁੱਠੀ ਥਣ, ਮੋਟੀ ਬੇਣ, ਦੋ ਪਾਸੇ ਮਿਲਕ ਤੇ ਹਵਾਨੇ ਚੱਡੇ ਦੇ ਵੀ ਤਾਂ ਦੋਸਤੋ ਨਿਸ਼ਾਨ ਮਗਰਲੇ ਖੁਰ ਤੋਂ ਪਏ ਆ, ਅਗਲੇ ਖੁਰਾਂ ਦੇ ਉੱਪਰ ਵੀ ਪੱਬੀਆਂ ਤੇ ਜਿਹੜਾ ਨਿਸ਼ਾਨ ਦਾਗ ਹੈਗੇ ਆ, ਠੀਕ ਆ। ਸੋ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ, ਸੋਹਣੇ ਸਟਰਕਚਰ ਦੇ ਵਿੱਚ ਆ ਵੀ ਦੂਰੋਂ ਨੇੜਿਓਂ ਮੇਰੇ ਵੀਰ ਨੇ ਸੌਦਾ ਕਰਨਾ ਕਿਸੇ ਨੇ, ਇੱਕ ਆਈਡੀਆ ਮੰਨ ਕੇ ਕਰ ਲਿਓ ਵੀ ਸੋਹਣਾ ਕੱਦ ਆ, ਵੱਡਾ ਕੱਦ ਆ, ਠੀਕ ਆ ਜੀ। ਕੱਦ ਕੁੱਦ ਕਰਮ ਵਾਲੀ ਨੂੰ ਸੋਹਣਾ ਤੇ ਵਜਨ ਲੋਡ ਪੂਰਾ।
ਵਜਨ ਲੋਡ ਵਾਲੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ, ਬਾਕੀ ਸਪੇਸ ਬੜੀ ਆ ਥਣਾਂ ਦੀ ਵੇਖੋ। ਅਜੇ ਝੋਟੀ ਨੇ ਮੇਰੇ ਹਿਸਾਬ ਨਾਲ ਹਫਤੇ ਦੇ ਕਰੀਬ ਲੈ ਜਾਣਾ, ਬਿਲਕੁਲ ਸ਼ਹਿਦ ਹੀ ਆਉਂਦੇ ਆ ਜੀ।
ਹਾਂਜੀ ਹਾਂਜੀ। ਲਓ ਵੀ ਥੱਲਿਓਂ ਵੀ ਸੰਦੀਪ ਸਿੰਘ ਬਹੁਤ ਵਧੀਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਐ ਪੂਰੀ ਖਿੜੂਗੀ ਕਿ ਪਹਿਲੇ ਸੂਏ ਦਾ ਰਿਕਾਰਡ ਚੰਗਾ ਜਿਹੜੇ ਵੀਰਾਂ ਦਾ ਲਈ ਆ, 13-14 ਕਿਲੋ ਦੁੱਧ 13 ਕਿਲੋਆਂ ਦੇ ਚੋਇਆ ਹੈ।
ਹਾਂ, ਸਹੀ ਆ ਜੀ।
ਹਾਂਜੀ, ਬਾਕੀ ਵਜਨ ਵੱਟੇ ਵਾਲੀ ਸੰਧੂ ਸਾਹਿਬ ਇਹਨੂੰ ਦੇਣਾ ਵੀ ਚਾਹੀਦਾ, ਟਿੱਪਣ ਤੱਪਣ ਬਹੁਤ ਜ਼ਿਆਦਾ ਪੋਲੀ ਆ, ਚਵਾਈ ਚਵਾਈ ਬਿਲਕੁਲ ਓਕੇ ਨਿਕਲੂਗੀ।
ਲਓ ਹਾਂ, ਠੀਕ ਆ ਜੀ।
ਬਾਕੀ ਜਿਹੜੇ ਵੀਰ ਨੇ ਵੀ ਲੈਣੀ ਆ ਆਪਣੇ ਕੋਲ ਆਵੇ, ਨਰਕ ਪਰਖ ਤਸੱਲੀ ਕਰਕੇ ਚਵਾਂ ਥਣਾਂ ਦੀ ਭਰਾ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ। ਸੰਧੂ ਸਾਹਿਬ ਕਿਸੇ ਨੇ ਪਾਟਾ ਨੋਟ ਨਹੀਂ ਦੇਣਾ ਤੇ ਨਾ ਆਪਾਂ ਹੀ ਮਗਰ ਦੇ ਕੇ ਆਏ ਜੀ।
ਬਿਲਕੁਲ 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 ਸਹੀ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਬਾਕੀ ਬਿਲਕੁਲ ਠੁਕਮਾ ਲੇਵਾ ਆਪਾਂ ਕਹਿੰਦੇ ਆ, ਠੁਕਮਾ ਲੇਵਾ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗਾ ਵੀ ਦੂਰੋਂ ਮੈਂ ਇੱਕ ਵਾਰ ਤੁਹਾਨੂੰ ਥੋੜਾ ਹੋਰ ਦਿਖਾਉਣ ਦੀ ਕਰਦਾ ਕੋਸ਼ਿਸ਼ ਆ। ਵੇਖੋ ਵੀ ਮੈਂ ਨਾ ਕਿਸੇ ਪਾਸੇ ਨੂੰ ਖੁੰਝੀ ਕਰਮ ਵਾਲੀ, ਬਹੁਤ ਰੰਗ ਢੰਗ, ਬਹੁਤ ਖੂਬਸੂਰਤ ਸੁਹੱਪਣ ਬਹੁਤ ਜ਼ਿਆਦਾ ਕਰਮ ਵਾਲੀ ਨੂੰ ਲੱਗਾ, ਸੋਹਣੀ ਫੇਸ ਕੁਆਲਿਟੀ ਦੇ ਵਿੱਚ। ਸੋ ਨੀਲੀ ਰਾਵੀ ਦਾ ਨਗੀਨਾ, ਨਿੱਕੀ ਨਿੱਕੀ ਸਿੰਗੀ ਆ ਤੇ ਪੂਰੀ ਗੁਲਾਈ ਦੇ ਵਿੱਚ, ਠੀਕ ਹੈ ਜੀ।
ਨਿੱਕੀ ਨਿੱਕੀ ਸਿੰਗੀ ਲੱਗੀ ਸੰਧੂ ਸਾਹਿਬ ਵੇਖੋ,
ਲੈ ਵੀਰ ਸੰਦੀਪ, ਇੱਕ ਵਾਰੀ ਮਾੜਾ ਤੋਰ ਕੇ ਵੀਰਾਂ ਨੂੰ ਦਿਖਾਈਏ। ਬਾਕੀ ਝੋਟੀ ਪਸੰਦ ਆਊਗੀ। ਥੱਲੇ ਵੀ ਕਾਰਗੁਜ਼ਾਰੀ ਕਰਮਾਂ ਵਾਲੀ ਦੀ ਬਹੁਤ ਆ ਤੇ ਥੋੜਾ ਜਿਹਾ ਕਈ ਵਾਰ ਪਸ਼ੂ ਨਵੀਂ ਥਾਂ ਤੋਂ ਨਿਕਲਦਾ, ਘਰੋਂ ਨਿਕਲਦਾ ਪਹਿਲੀ ਵਾਰ, ਤੇ ਓਪਰੇ ਬੰਦੇ ਨੂੰ ਵੇਖ ਕੇ ਥੋੜਾ ਜਿਹਾ ਡਰਦਾ ਡੁਰਦਾ ਜ਼ਰੂਰ ਹੁੰਦਾ, ਠੀਕ ਹੈ ਜੀ। ਫਿਲਹਾਲ
ਇੱਕ ਸੰਧੂ ਸਾਹਿਬ ਸੰਗਲ ਪਿਆ ਇਹਨਾਂ ਆਪਾਂ ਧਲੇਰੇ ਧਲੂਰੇ ਪਾ ਦਿੰਦੇ ਹਾਂ ਆਉਂਦੇ ਪਸ਼ੂ।
ਹਾਂਜੀ, ਇੱਕ ਦੋ ਵਾਰੀ ਦੋਸਤੋ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਰੀਜਨਲ ਦਿਖਾਵਾਂਗੇ, ਪੂਰਾ ਤੋਰ ਤੋਰ ਕੇ ਵੀ ਸਾਰੇ ਪਾਸਿਓਂ ਮੇਰਾ ਵੀਰ ਕੋਈ ਆਪਣੀ ਤਸੱਲੀ ਕਰ ਲੇ।
ਬਾਕੀ ਵਜਨ ਵੱਟਾ ਸੰਧੂ ਸਾਹਿਬ ਬਹੁਤ ਜ਼ਿਆਦਾ ਝੋਟੀ ਦਾ।
ਹਾਂਜੀ, ਆਹ ਲਓ। ਸੋ ਬਹੁਤ ਪਿਆਰੀ ਸੋਹਣੇ ਸਰੀਰਕ ਢਾਂਚੇ ਦੇ ਵਿੱਚ ਸਿੰਗਲ ਹੱਡੀ ਦੀ ਤੇ ਚਮੜੀ ਬਿਲਕੁਲ ਐਨ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਹਾਂ ਦੋਸਤੋ, ਜਦੋਂ ਵੀ ਬਿਲਕੁਲ ਪਤਲੀ ਚਮੜੀ ਵਾਲਾ ਪਸ਼ੂ ਨਿਕਲਦਾ, ਐਨ ਕਾਗਜ਼ ਵਰਗੀ ਪਤਲੀ ਚਮੜੀ ਆ। ਸੋ ਬੈਕ ਸਾਈਡ ਤੋਂ ਤੁਸੀਂ ਵੇਖੋ, ਹਵਾਨਾ ਲੇਵਾ ਇੱਕੋ ਜਿਹਾ, ਇੱਕ ਸਾਰ ਹਵਾਨਾ ਲੇਵਾ, ਪੱਧਰ ਵਿਖਾਲਾ, ਠੀਕ ਹੈ ਜੀ।
ਅਜੇ ਸੰਧੂ ਸਾਹਿਬ ਹਫਤੇ ਦੇ ਕਰੀਬ ਲੈ ਜਾਓ, ਕੋਈ ਪੂੜਾ ਨਹੀਂ ਨਵਾਇਆ, ਕੋਈ ਕੁਛ ਨਹੀਂਗਾ।
ਔਰ ਲੈ ਜੂ ਵੀਰ ਟਾਈਮ ਅਜੇ।
ਬਾਕੀ ਵੇਖੋ ਮੇਰਾ ਵੀ 6 ਫੁੱਟ 2 ਇੰਚ ਕੱਦ ਆ, ਮੇਰੇ ਜਿੱਡੀ ਜਵਾਨ ਹੈ ਸੰਧੂ ਸਾਹਿਬ ਵੇਖੋ ਇੱਥੇ ਆਉਣ ਦੀ ਝੋਟੀ।
ਬਿਲਕੁਲ ਜੀ ਬਿਲਕੁਲ, ਸਹੀ ਆ। ਲਓ ਵੀ ਦੋਸਤੋ, ਕੱਦ ਕਾਠੀ ਵਾਲੇ ਪਾਸਿਓਂ ਕੋਈ ਘਾਟ ਵਾਧ ਨਹੀਂ ਹੈਗੀ, ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਠੀਕ ਆ ਜੀ, ਜਾਂ ਤੋਰ ਲਓ ਹੋਰ ਇੱਕ ਵਾਰੀ ਸੰਦੀਪ ਇਹਨੂੰ।
ਹਾਂਜੀ, ਲੰਮੀ ਤੋਰ ਕੇ ਵਿਖਾ ਦਈਏ ਵੀਰਾਂ ਨੂੰ। ਸੰਧੂ ਸਾਹਿਬ ਘਰੋਂ ਨਹੀਂ ਬਾਹਰ ਕੱਢੇ ਉਹਨਾਂ ਪਸ਼ੂ ਜਿੰਨਾ ਜਿਹੜੇ ਵੀਰਾਂ ਤੋਂ ਲਈ ਆਪਾਂ।
ਹਾਂਜੀ ਹਾਂਜੀ ਦੋਸਤੋ, ਠੀਕ ਆ ਜੀ, ਵੀ ਜਿੰਨੀ ਵੀ ਆਪਾਂ ਸਲਾਹੁਤ ਕਰੀਏ ਉਨੀ ਥੋੜੀ, ਬਹੁਤ ਚੰਗਾ ਪਸ਼ੂ ਧੰਨ ਆ। ਥੱਲਿਓਂ ਥਣ ਲੇਵੇ ਦੀ ਬੜੀ ਸਫਾਈ ਆ, ਵਿਰਲ ਚੰਗੀ ਸੋਹਣੀ ਸਪੇਸ ਵੰਡ ਆਪਸੀ ਥਣਾਂ ਦੀ ਵੀ ਪਸੰਦ ਆਉਣ ਵਾਲੀ ਸ਼ੈ। ਤੇ ਪੂਛ ਵੀ ਜਿਹੜੀ ਦੋਸਤੋ ਉੱਪਰੋਂ ਗਿੱਠ ਆ ਕਰੋ ਚੈੱਕ ਜੀ। ਲੈ ਵੀ ਸੰਦੀਪ ਵੀਰੇ, ਇਹ ਦੇ ਦਈਏ ਫਿਰ ਕਿੰਨੇ ਦੀ ਆਪਾਂ ਵੀਰੇ?
ਸੰਧੂ ਸਾਹਿਬ ਇਹਦਾ ਤੇ ਮੁੱਲ ਜਿੰਨਾ ਵੀ ਕਰ ਲਈਏ ਓਨਾ ਹੀ ਥੋੜਾ।
ਹਾਂਜੀ
ਵੇਖ ਲਓ ਜੀ, ਜਿੰਨੇ ਚੰਗੀ ਲੱਗਦੀ ਦੇ ਦਈਏ।
ਦਿਓ ਜੀ।
ਸੰਧੂ ਸਾਹਿਬ ਝੋਟੀ ਤੇ ਹੈਗੀ 1.5 ਲੱਖ ਦੀ ਵੀ, ਪਰ ਆਪਾਂ ਜਾਇਜ਼ ਲਈ ਜਾਇਜ਼ ਦੇਣੀ, ਕਿਉਂਕਿ ਆਪਾਂ ਤਾਂ 2-3 ਹਜ਼ਾਰ ਆਪ ਦੇਣਾ, ਉਹਦੇ ਨਾਲ ਮਸਲਾ ਰੱਖਣਾ ਜੀ।
ਅੱਛਾ ਜੀ, ਹਾਂਜੀ
ਡਿਮਾਂਡ ਇਹਦੀ ਆਪਾਂ ਕਰਦੇ ਸੰਧੂ ਸਾਹਿਬ 1,25,000 ਰੁਪਇਆ, ਖੁੱਲੀ ਛੋੜ ਕਰ ਦੇਣੀ ਸੰਧੂ ਸਾਹਿਬ ਵਿੱਚੋਂ 10,000 ਹੀ, 1,15,000 ਦੀ ਜੱਸ ਨੂੰ ਝੋਟੀ ਦੇ ਦਾਂਗੇ ਜੀ।
ਠੀਕ ਹੈ ਜੀ। 1,15,000 ਦੀ।
1,15,000 ਦੀ ਦੇ ਦਾਂਗੇ ਝੋਟੀ ਸੰਧੂ ਸਾਹਿਬ 1.5 ਲੱਖ ਦੀ ਆ, ਪਰ ਚਲੋ ਜੇ ਆਪਾਂ ਮਗਰੋਂ ਭਾਣਾ ਲਈ ਤੇ ਭਾਣਾ ਹੀ ਗਾਂ ਵੀਰ ਭਰਾ ਨੂੰ ਕਿਸੇ ਨੂੰ ਦੇ ਦਾਂਗੇ, ਅਗਲਾ ਜਾ ਕੇ ਸਾਂਭ ਲੂਗਾ।
ਹਾਂ, ਸੋ 1,15,000 ਦੀ ਇਹ ਤੁਹਾਨੂੰ ਮਿਲ ਜੂਗੀ। ਮੁੱਲ ਚਾਹੇ ਸਵਾ ਵੀਰ ਨੇ ਕੀਤਾ ਵੀ 1.15 ਦੀ ਮਿਲ ਜੂਗੀ, ਬਾਕੀ ਕਿਸੇ ਪਾਸਿਓਂ ਖੁੰਝੀ ਨਹੀਂ ਗਈ।
ਸੰਧੂ ਸਾਹਿਬ ਸੂਈ ਸਵਾਈ ਝੋਟੀ 1.25 ਦੀ 30 ਦੀ ਆ, ਪਰ ਅਗਲਾ ਜੇ ਕੋਈ ਵੀਰ ਭਰਾ ਸਾਂਭ ਲਊ ਉਹਨੂੰ 10,000 ਉਨੀ ਸਸਤੀ ਮਿਲ ਜੂਗੀ, ਅਗਲਾ ਭਾਵੇਂ ਘਿਓ ਚਾਰ ਜੋ ਮਰਜ਼ੀ ਤੇਲ ਦੇ ਦੇ, ਉਹ ਅਗਲੇ ਦੀ ਇੱਛਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅੱਗਾ ਖਵਾਉਣਾ ਪਿਆਉਣਾ, ਅੱਗਾ ਸਾਂਭਣੀ ਸੂਤਨੀ ਅਗਲੇ ਨੇ।
ਹਾਂ ਤੇ ਬਾਕੀ ਸੰਧੂ ਸਾਹਿਬ ਵਜਨ ਵੇਖੋ, ਕੁਆਲਿਟੀ ਵੇਖੋ, ਇਹੋ ਜਿਹੀ ਚੀਜ਼ਾਂ ਬਹੁਤ ਘੱਟ ਲੱਭਦੀਆਂ ਬਾਹਰੋਂ ਵੀ, ਨਗੀਨੇ ਨਹੀਂ ਲੱਭਦੇ ਇਹੋ ਜਿਹੇ ਸੰਧੂ ਸਾਹਿਬ।
ਹਾਂਜੀ, ਲਓ ਵੀ ਦੋਸਤੋ, ਨਗ ਜਿਹੜਾ ਪਸੰਦ ਆਉਣ ਵਾਲਾ ਹੈ, ਬਾਕੀ ਰੇਟ ਪੜਤਾ ਬੜਾ ਵਾਜਬ ਤੇ ਜਾਇਜ਼ ਰੇਟ, ਠੀਕ ਆ ਜੀ।
ਢਿੱਲ ਢੁੱਲ ਵੀ ਹੈਗੀ ਹੈ ਸੰਧੂ ਸਾਹਿਬ। ਬਾਕੀ ਵਜਨ ਵੇਖੋ ਕਿੱਡਾ ਵਾ।
ਖੜੀ ਆ।
ਜਰਸੀ ਵੈੜ ਆ ਗਈ ਸੰਧੂ ਸਾਹਿਬ।
ਇਹ ਵੀ ਗੱਭਣ ਹੀ ਆ।
ਹਾਂਜੀ, ਜੈਡ ਬਲੈਕ ਆ ਗਈ ਜੀ ਇਹ ਵੀ।
ਇਹ ਸੂਆ ਕਿੰਨਵਾਂ?
ਇਹ ਦੂਜਾ ਸੂਆ ਪਿਓਰ ਜੀ।
ਲਓ ਜੀ, ਇਹ ਦੂਜੇ ਸੂਵੇ ਆ ਦੋਸਤੋ, ਤੇ ਥਣ ਥੁਣ ਕਰਮ ਵਾਲੀ ਨੂੰ ਇਹਨੂੰ ਵੀ ਮੱਝਾਂ ਵਾਲਾ ਲੱਗਾ।
ਬਾਕੀ ਠੰਡੀ ਧੀਰੀ ਬੜੀ ਆ ਵੀ ਸੰਧੂ ਸਾਹਿਬ, ਕੋਈ ਉਹੋ ਜੀ ਸ਼ੂਕਰ ਨਹੀਂ ਗੀ, ਜਿੱਦਾਂ ਮਰਜ਼ੀ ਹੱਥ ਫੇਰੋ।
ਹਾਂ,
ਬਾਕੀ ਥਣ ਚੰਗਾ ਕੁਆਲਿਟੀ ਵਾਲਾ ਲੱਗਾ।
ਹਾਂਜੀ ਹਾਂਜੀ। ਲਓ ਜੀ, ਸੋ ਗੱਭਣ ਤਿਆਰੀ ਵਾਲੀ ਆ, ਜਰਸੀ ਕ੍ਰੋਸਿੰਗ ਦੇ ਵਿੱਚ ਦੋਸਤੋ, ਤੁਸੀਂ ਇਹਨੂੰ ਮੰਨ ਲਿਓ, ਠੀਕ ਆ ਜੀ। ਥਣ ਬਹੁਤ ਸੋਹਣਾ ਨੋਕ ਵਾਲਾ ਥਣ ਆ, ਲੰਬਾ ਹੱਥੀ ਚਵਾਈ ਦਾ ਥਣ ਆ, ਤੇ ਦਿਨ ਇਹ ਵੀ ਲੈ ਜੂ 5-4 ਅਜੇ।
ਲੈ ਜਾਣੇ ਸੰਧੂ ਸਾਹਿਬ ਅਜੇ ਨੇ।
ਠੀਕ ਆ ਜੀ।
ਹੋਰ ਕੀ ਜੀ।
ਸੋ ਪਾਂ ਤੋਰ ਲਈਏ ਜੀ, 5-4 ਕੁ ਦਿਨ ਦੋਸਤੋ ਉਹ ਕੱਢ ਜੂਗੀ ਅਜੇ। ਤੇ ਵਖਾਲਾ ਵਖੂਲਾ ਤੁਸੀਂ ਵੇਖੋ ਕਰਮ ਵਾਲੀ ਨੂੰ, ਇਹਨੂੰ ਵੀ ਬਹੁਤ ਖੂਬਸੂਰਤ ਲੱਗਾ ਅੱਗੋਂ ਸਟਾਰਟ ਹੋ ਕੇ, ਤੇ ਬਿਲਕੁਲ ਬਿਲਕੁਲ ਪੱਟਾਂ ਦੇ ਸਣ ਦੇ ਸੈਂਟਰ ਦੇ ਵਿੱਚ ਜਿਹੜੀ ਅਡਰ ਦੀ ਤਿਆਰੀ ਕਰ ਰਹੀ ਹੈ। ਸੋ ਥਣ ਲੰਬਾ ਹੱਥੀ ਚੁਬਾਈ ਵਾਲਾ ਥਣ, ਅਗਲੇ ਪਿਛਲੇ ਥਣਾਂ ਦਾ ਗੈਪ ਵੀ ਸੋਹਣਾ, ਠੀਕ ਹੈ ਜੀ। ਤੇ ਬਿਲਕੁਲ ਨੋਕ ਵਾਲਾ ਕਲਮੀ ਥਣ ਆਪਾਂ ਕਹਿੰਦੇ ਨੇ ਵੀ ਨੋਕ ਵਾਲਾ ਥਣ। ਸੋ ਹਵਾਨੇ ਲੇਵੇ ਦੀ ਆ, ਬਿਲਕੁਲ ਜੀ, ਹਾਂਜੀ।
ਬਾਕੀ ਸੰਧੂ ਸਾਹਿਬ ਜੰਮੀ ਜੁੰਮੀ ਚੰਗੀ ਆ, ਵੱਛੀ ਜਿੰਨੀ ਹੈਗੀ ਆ, ਨਿੱਗਰਿਆ।
ਸੋ ਹਾਈਟ ਬੇਸ਼ੱਕ ਦੋਸਤੋ ਮੀਡੀਅਮ ਦੇ ਵਿੱਚ, ਮੀਡੀਅਮ ਹਾਈਟ ਆ, ਤੇ ਜਿੰਨੇ ਵੀ ਆ ਸੰਭੀ ਆ ਕਰਮ ਵਾਲੀ, ਦੁੱਧ ਸੋਹਣਾ ਚਬਾਈ ਚੱਲੂਗੀ। ਠੀਕ ਹੈ ਜੀ, ਠੀਕ ਹੈ ਵੀਰੇ। ਅੱਛਾ ਸੰਦੀਪ, ਕੀ ਡਿਮਾਂਡ ਵੀਰੇ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ ਦਾ 55,000 ਰੁਪਇਆ, 50,000 ਦੀ ਜਾਂਦੀ ਹੈ ਜੀ।
ਆ 50,000 ਦੀ ਕਰਦੇ ਮਾਨਤਾਨ ਜ਼ਿਆਦਾ ਹੀ।
ਹਾਂਜੀ, 3000 ਛੋੜ ਕਰਦੀ ਆ, 47,000 ਦੀ ਦੇ ਦੀ ਜੀ ਸਾਨੂੰ, ਬਿਲਕੁਲ ਜਾਇਜ਼ ਹੀ ਹੈ ਜੀ।
47 ਦੀ।
ਹੁਣ ਬਾਹਰੋਂ ਵੀ ਮੁੱਲ ਨਹੀਂ ਮਿਲਦਾ ਮਾਲ, ਤੁਹਾਨੂੰ ਪਤਾ ਵਾ, ਥੋੜਾ ਜਿਹਾ ਗਾਂ ਦਾ ਸੂਆ ਵੀ ਘੱਟ ਆ ਸੰਧੂ ਸਾਹਿਬ।
ਠੀਕ ਹੈ, ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, 47,000 ਦੀ ਵੀਰ ਸੰਦੀਪਾਂ ਦਾ ਵੀ ਇਹ ਆਪਾਂ ਦਵਾਂਗੇ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਤੇ ਬਾਕੀ ਮੇਰਾ ਭਰਾ ਜਿਹਨੂੰ ਵੀ ਪਸੰਦ ਆਈ ਹੋਊਗੀ, ਠੀਕ ਹੈ ਜੀ, ਉਹ ਤੁਸੀਂ ਕੰਟੈਕਟ ਕਰ ਲਿਓ। ਅਜੇ 5 ਲੈ ਜੇ, 4 ਲੈ ਜੇ, 6 ਲੈ ਜੇ, ਦਿਨ ਲੈ ਜਾਊਗੀ।
ਅਜੇ ਸੰਧੂ ਸਾਹਿਬ ਦਿਨ ਲੈ ਜਾਣੇ ਵੱਛੀ ਨੇ।
ਢਿੱਲ ਢੁੱਲ ਲੜ ਲੁੜ ਕਾਫੀ ਆ।
ਬਾਕੀ ਢਿੱਲ ਢੁੱਲ ਚੰਗੀ ਆ, ਸਾਫ ਸੁਥਰੀ ਚੰਗੀ ਆ, ਬਣੂਗੀ ਚੰਗੀ ਜੀ।
ਆਹ ਦੇਖੋ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਇਹ ਰੇਟ ਪੜਤਾ ਹੈ ਇਸ ਵੈੜ ਦਾ। ਤੇ ਵੀਰ ਸੰਦੀਪ ਇੱਕ ਨੰਬਰ ਬੋਲ ਦਈਏ ਆਪਣੇ।
84370 ਜੀ, 38939 ਜੀ।
ਹਾਂਜੀ,
ਇੱਕ ਹੈਗਾ ਜੀ 98146 ਜੀ, 38939 ਸੰਧੂ ਸਾਹਿਬ ਜੀ।
ਠੀਕ ਹੈ ਜੀ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਇਹ ਅੱਜ ਦੋ ਨਗ ਸੀਗੇ ਵੀਰ ਸੰਦੀਪ ਹੁਣਾਂ ਦੇ ਇਸ ਫਾਰਮ ਤੇ। ਫਿਲਹਾਲ ਪਸ਼ੂ ਸੀਗੇ ਕੋਈ 6-7 ਨਗ ਤੁਹਾਨੂੰ ਦਿਖਾਉਣੇ ਸੀ, ਮਾਲ ਜਿਹੜਾ ਵਿਕ ਗਿਆ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਸੋ ਬਾਕੀ ਤੁਸੀਂ ਆਪਣਾ ਸਮੇਂ ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਤੇ ਪਸ਼ੂ ਅੱਜ ਵੀ ਦੋ ਦਿਖਾਏ ਆ, ਪੂਰੇ ਟੌਪ ਦੇ ਪਸ਼ੂ ਸੀਗੇ, ਇੱਕ ਵਹਿੜ ਤੁਹਾਨੂੰ ਦਿਖਾਤੀ ਆ। ਸੋ ਨੀਲੀ ਰਾਵੀ ਦੀ ਇਹ ਝੋਟੀ ਤੁਹਾਡੇ ਸਾਹਮਣੇ ਪੇਸ਼ ਕਰਤੀ ਆ।
ਸੋ ਪਸ਼ੂ ਪਸੰਦ ਆਏ ਹੋਣਗੇ ਦੋਸਤੋ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਸ਼ੇਅਰ ਕਰ ਦਿਆ ਕਰੋ, ਆਪਣਾ ਫਰਜ਼ ਸਮਝ ਕੇ। ਬਹੁਤ ਬਹੁਤ ਧੰਨਵਾਦ ਵੀਰ, ਜਿੰਨੇ ਵੀ ਤੁਸੀਂ ਪੂਰੀ ਵੀਡੀਓ ਵਾਚ ਕਰਦੇ ਜੇ, ਵੇਖਦੇ ਜੇ। ਸੋ ਤਹਿ ਦਿਲ ਤੋਂ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਪਸ਼ੂ ਵੀਰ ਲੈ ਕੇ ਆਉਂਦਾ ਰਹਿੰਦਾ।
ਬਾਕੀ ਸੰਧੂ ਸਾਹਿਬ, ਹੁਣ ਆਪਾਂ ਨਗੀਨੇ ਨੀਲੀ ਦੇ ਕੱਢ ਕੇ ਲਿਆਇਆ ਕਰਨੇ ਆ।
ਆ ਬਿਲਕੁਲ ਜੀ,
ਪਰਸੋਂ ਤੱਕ ਫੇਰ ਪੇਸ਼ ਕਰਾਂਗੇ ਆਪਾਂ ਦੋ ਚਾਰ ਨਗੀਨੇ nilirav ਦੇ।
ਵੀ nilirav ਦੇ ਆਉਣ ਫਿਰ ਇਸੇ ਤਰ੍ਹਾਂ ਹੀ।
ਆਉਣਗੇ ਆਉਣਗੇ ਸੰਧੂ ਸਾਹਿਬ, ਆਉਣਗੇ ਮਹਾਰਾਜ।
ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਤੇ ਜ਼ਰੂਰ ਲੈ ਕੇ ਆਉਣੇ ਚਾਹੀਦੇ ਆ ਜੀ।
ਹਾਂਜੀ ਹਾਂਜੀ, ਸਾਰੇ ਭੈਣ ਭਰਾ ਆਉਂਦੇ ਆ ਤੇ ਚਲੋ ਆਪਾਂ ਲੈ ਕੇ ਆਵਾਂਗੇ, ਵੱਧ ਤੋਂ ਵੱਧ ਪਸ਼ੂ ਲਿਆ ਕਰਾਂਗੇ ਚੰਗੇ ਤੋਂ ਚੰਗੇ।
ਸਹੀ ਹੈ ਜੀ, ਸਹੀ ਹੈ ਵੀਰ ਸੰਦੀਪ।
ਹਾਂਜੀ, ਓਕੇ।
ਓਕੇ ਵੀਰੇ। ਤਾਂ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।